ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਬਹੁਤ ਹੀ ਮਾੜਾ ਖੇਦਜਨਕ ਗੱਲ ਹੈ ਵੀ ਸਾਡੇ ਹੋਮ ਮਿਨਿਸਟਰ Amit Shah ਜੀ ਨੇ ਜਿਹੜੀ ਇਹ ਗੱਲ ਕੀਤੀ ਹੈ, ਬਾਬਾ ਸਾਹਿਬ ਦੇ ਬਾਰੇ ਗੱਲ ਕਹੀ ਹੈ, ਉਹਦੇ ਲਈ ਉਹਨਾਂ ਨੂੰ ਪਾਰਲੀਮੈਂਟ ਦੇ ਅੰਦਰ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਫਿਰ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਉਹਨਾਂ ਦੇ ਉੱਤੇ ਹੋਣੀ ਚਾਹੀਦੀ ਹੈ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਇਸ ਦੇਸ਼ ਦੇ ਕਣ ਕਣ 'ਚ ਵਿਰਾਜਮਾਨ ਨੇ। ਬਾਬਾ ਸਾਹਿਬ ਭੀਮ ਰਾਓ ਦੀ ਵਿਚਾਰਧਾਰਾ ਜਿਹੜੀ ਇਸ ਦੇਸ਼ ਦੀ ਮੌਜੂਦਾ ਪੀੜ੍ਹੀ ਅਤੇ ਆਉਣ ਵਾਲੀ ਪੀੜ੍ਹੀ ਵਾਸਤੇ ਹਮੇਸ਼ਾ ਪ੍ਰੇਰਨਾਦਾਇਕ ਰਹੇਗੀ। ਔਰ ਮੈਂ ਸਮਝਦਾ ਕਿ ਅੱਜ ਸੈਂਟਰ ਸਰਕਾਰ ਜਿਹੜੀ ਹੈ, ਮੋਦੀ ਸਾਹਿਬ ਦੀ ਸਰਕਾਰ ਜਿਹੜੀ ਚੱਲ ਰਹੀ ਹੈ, ਅਮਿਤ ਸ਼ਾਹ ਵਰਗੇ ਜਿਹੜੇ ਤਾਨਾਸ਼ਾਹ, ਜਿਹੜੇ ਛੋਟੀ ਮਾਨਸਿਕਤਾ ਵਾਲੇ ਗ੍ਰਹਿ ਮੰਤਰੀ ਬਣ ਕੇ ਬੈਠੇ ਨੇ, ਉਹਨਾਂ ਨੇ ਬਾਬਾ ਸਾਹਿਬ ਦੇ ਬਾਰੇ ਜਿਹੜੇ ਅਪਸ਼ਬਦ ਬੋਲੇ ਨੇ, ਉਹ ਹਿੰਦੁਸਤਾਨ ਦੀ ਆਵਾਮ ਕਦੀ ਨਹੀਂ ਸਹੇਗੀ। ਹਿੰਦੁਸਤਾਨ ਦੀ ਆਵਾਮ ਹਮੇਸ਼ਾ ਹੀ ਬਾਬਾ ਸਾਹਿਬ ਨੂੰ ਆਪਣਾ ਆਦਰਸ਼ ਮੰਨਦੀ ਆਈ ਹੈ, ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜਿਹੜਾ ਸੰਵਿਧਾਨ ਲਿਖਿਆ, ਉਸ ਸੰਵਿਧਾਨ ਨੇ ਸਾਨੂੰ ਇਸ ਦੇਸ਼ ਦੇ ਅੰਦਰ ਮੌਲਿਕ ਅਧਿਕਾਰਾਂ ਨਾਲ ਜੋੜਿਆ ਤੇ ਮੌਲਿਕ ਅਧਿਕਾਰਾਂ ਨਾਲ ਜੀਣ ਦਾ ਅਧਿਕਾਰ ਦਿੱਤਾ ਵਾ। ਅੱਜ ਅਮਿਤ ਸ਼ਾਹ ਦੀ ਜਿਹੜੀ ਬਾਣੀ ਹੈ, ਮੈਂ ਸਮਝਦਾ ਉਸ ਲੋਕ ਸਭਾ ਦੇ ਵਿੱਚ, ਜਿਹੜੀ ਲੋਕ ਸਭਾ ਦੁਨੀਆ ਦੀ ਸਭ ਤੋਂ ਸਰਵਉੱਚ ਲੋਕ ਸਭਾ ਮੰਨੀ ਜਾਂਦੀ ਆ, ਜਿਹਨੂੰ ਲੋਕਤੰਤਰ ਦਾ ਸਤੰਭ ਕਿਹਾ ਜਾਂਦਾ ਦੁਨੀਆ ਦੇ ਵਿੱਚ, ਮੈਂ ਸਮਝਦਾ ਕਿ ਅਮਿਤ ਸ਼ਾਹ ਨੇ ਉਸ ਪਵਿੱਤਰ ਜਗ੍ਹਾ ਤੇ ਖੜੇ ਹੋ ਕੇ ਇਸ ਮਹਾਪੁਰਸ਼ ਦਾ, ਉਸ ਰਹਿਬਰ ਦਾ ਅਪਮਾਨ ਕੀਤਾ ਹੈ। ਉਸ ਰਹਿਬਰ ਦਾ ਅਪਮਾਨ ਹੀ ਹਿੰਦੁਸਤਾਨ ਦੇ ਹਰ ਉਸ ਆਵਾਮ ਦਾ ਅਪਮਾਨ ਆ, ਹਰ ਉਸ ਬਸ਼ਿੰਦੇ ਦਾ ਅਪਮਾਨ ਆ ਜਿਹੜਾ ਬਾਬਾ ਸਾਹਿਬ ਨੂੰ ਮੰਨਦਾ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ 'ਤੇ ਚੱਲ ਕੇ ਇਸ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦਾ। ਆਮ ਆਦਮੀ ਪਾਰਟੀ ਹੁਸ਼ਿਆਰਪੁਰ ਅਤੇ ਆਮ ਆਦਮੀ ਪਾਰਟੀ ਪੰਜਾਬ ਅਤੇ ਸਮੁੱਚਾ ਇਸ ਦੇਸ਼ ਦਾ ਜਿਹੜੀ ਵਿਰੋਧੀ ਧਿਰਾਂ ਨੇ, ਜਾਂ ਕਹਿ ਸਕਦਾ ਮੈਂ ਕਿ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਜਿਹੜੀ ਹਮੇਸ਼ਾ ਲੜਦੀਆਂ ਆਈਆਂ, ਉਹ ਬਾਬਾ ਸਾਹਿਬ ਦਾ ਅਪਮਾਨ ਕਦੀ ਨਹੀਂ ਸਹਿਣਗੀਆਂ। ਔਰ ਇਸੀ ਕੜੀ ਦੇ ਤਹਿਤ ਜਿਹੜਾ ਹੁਸ਼ਿਆਰਪੁਰ ਦੀ ਇਸ ਪਵਿੱਤਰ ਧਰਤੀ ਤੇ ਇਕੱਠੇ ਹੋਏ ਆ, ਜਿਸ ਦੀ ਅਗਵਾਈ ਸਾਡੇ ਜ਼ਿਲ੍ਹਾ ਪ੍ਰਧਾਨ ਗੋਬਿੰਦਰ ਸਿੰਘ ਪਾਵਲਾ ਜੀ ਤੇ ਮੈਡਮ ਕਰਮਜੀਤ ਕੌਰ ਜੀ ਦੋਨੋਂ ਕਰ ਰਹੇ ਨੇ ਸਾਡੀ ਅਗਵਾਈ। ਔਰ ਮੈਂ ਸਮਝਦਾ ਕਿ ਸਾਡੀ ਅੱਜ ਸਮੁੱਚੀ ਲੀਡਰਸ਼ਿਪ ਇੱਥੇ ਆਈ ਆ। ਔਰ ਇਹ ਜਿਸ ਤਰ੍ਹਾਂ ਤੁਸੀਂ ਪਿੱਛੇ ਇੱਕ ਬੈਨਰ ਲੱਗਾ, ਤੁਸੀਂ ਦੇਖ ਰਹੇ ਹੋਵੋਗੇ ਕਿ ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਸੀਂ ਕਣ ਕਣ 'ਚ ਲੈ ਕੇ ਜਾਣਾ, ਕਣ ਕਣ 'ਚ ਵਿਰਾਜਮਾਨ ਕਰਨਾ ਔਰ ਆਉਣ ਵਾਲੀ ਪੀੜ੍ਹੀ ਨੂੰ ਇੱਕ ਵਿਰਾਸਤ ਦੇ ਤੌਰ ਤੇ ਦੇਣਾ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਆ। ਔਰ ਮੈਂ ਸਮਝਦਾ ਕਿ ਜਿਹੜਾ ਇਸ ਮੋਦੀ ਸ਼ਾਹ ਦੀ ਜੋੜੀ ਜਿਹੜੀ ਆ, ਇਹਨੇ ਪੱਗ ਪੱਗ ਤੇ ਔਰ ਹਰ ਪਲ ਇਹਨਾਂ ਨੇ ਉਸ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੀ ਕੋਸ਼ਿਸ਼ ਕੀਤੀ, ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਆ। ਉਹਦੇ ਜਿਹੜਾ ਇਹ ਬਿਆਨ ਆ, ਤੁਸੀਂ ਉਹਦੀ ਲਹਿਜ਼ੇ ਦਾ ਦੱਸ ਸਕਦਾ ਵਾ ਕਿ ਉਹਨਾਂ ਦੀ ਮਾਨਸਿਕਤਾ ਕਿੱਥੇ ਖੜੀ ਆ, ਉਹ ਬਾਬਾ ਸਾਹਿਬ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆ, ਬਾਬਾ ਸਾਹਿਬ ਦੇ ਜਿਹੜੇ ਅਨੁਯਾਈ ਉਹਨਾਂ ਦੇ ਪ੍ਰਤੀ ਉਹਨਾਂ ਦੀ ਸੋਚ ਕੀ ਆ, ਔਰ ਇਸ ਦੇਸ਼ ਦੀ ਆਵਾਮ ਦੇ ਪ੍ਰਤੀ ਕੀ ਸੋਚ ਆ। ਸੋ ਅੱਜ ਇਸ ਪ੍ਰੋਟੈਸਟ ਦੁਆਰਾ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਅਮਿਤ ਸ਼ਾਹ ਜੀ ਆ, ਉਹ ਅਸਤੀਫਾ ਦੇਣ ਅਤੇ ਮੋਦੀ ਸਾਹਿਬ ਇਸ ਗੱਲ ਲਈ ਜ਼ਰੂਰ ਮਾਫੀ ਮੰਗਣ ਦੇਸ਼ ਦੇ ਕੋਲੋਂ, ਕਿਉਂਕਿ ਇਹ ਦੇਸ਼ ਦਾ ਅਪਮਾਨ ਆ, ਬਾਬਾ ਸਾਹਿਬ ਦਾ ਅਪਮਾਨ ਨਹੀਂ ਹੈ।
ਅਮਿਤ ਸ਼ਾਹ ਨੇ ਜਿਹੜਾ ਸਦਨ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਜਿਸ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਪ੍ਰਤੀ ਜਿਸ ਬਾਡੀ ਲੈਂਗੁਏਜ ਨਾਲ ਔਰ ਜਿਸ ਸ਼ਬਦਾਂ ਦੇ ਨਾਲ ਉਹਨਾਂ ਦਾ ਅਪਮਾਨ ਕੀਤਾ, ਪੂਰੇ ਹਿੰਦੁਸਤਾਨ ਨੇ ਉਹ ਅਪਮਾਨ ਦੇਖਿਆ। ਅੱਜ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਉਹ ਪੁਰਜ਼ੋਰ ਮੰਗ ਕਰਦੀ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਉਹਨਾਂ ਦੇ ਦੁਆਰਾ ਬੋਲੇ ਹੋਏ ਅਪਮਾਨ ਜਿਹੜੇ ਸ਼ਬਦ ਨੇ, ਉਹਨਾਂ ਤੋਂ ਸਾਰੀ ਸਮੁੱਚੇ ਦੇਸ਼ ਕੋਲੋਂ ਮਾਫੀ ਮੰਗਣ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੇ ਉਹ ਸਮੁੱਚੀ ਜਨਤਾ ਦੇ ਕੋਲੋਂ, ਦੇਸ਼ ਦੀ ਆਵਾਮ ਕੋਲੋਂ ਮਾਫੀ ਮੰਗਣ।
ਕਿਉਂਕਿ ਉਹਨਾਂ ਨੇ ਇੱਕ ਐਸੀ ਸ਼ਖਸੀਅਤ ਬਾਰੇ ਅਪਮਾਨਜਨਕ ਜਿਹੜੀ ਸ਼ਬਦ ਬੋਲੇ ਆ, ਜਿਨ੍ਹਾਂ ਨੂੰ ਪੂਰਾ ਹਿੰਦੁਸਤਾਨ ਨਹੀਂ, ਪੂਰਾ ਵਿਸ਼ਵ ਜਿਹੜਾ ਉਹ ਸਨਮਾਨ ਕਰਦਾ ਹੈ। ਅੱਜ ਉਹਨਾਂ ਦੇ ਲਿਖੇ ਸੰਵਿਧਾਨ ਦੇ ਅਕੋਰਡਿੰਗ ਦੇਸ਼ ਦੇ ਜਿੰਨਾ ਵੀ ਸਰਕਾਰੀ ਤੰਤਰ ਆ, ਰਾਜਨੀਤਿਕ ਤੰਤਰ ਆ, ਉਹ ਚੱਲਦਾ ਪਿਆ ਹੈ। ਸੋ ਅੱਜ ਸਾਡੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਆ, ਅਸੀਂ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚੋਂ ਡੀਸੀ ਸਾਹਿਬਾਨ ਨੂੰ ਜਿਹੜਾ ਉਹ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ ਔਰ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਦੇਸ਼ ਦੇ ਗ੍ਰਹਿ ਮੰਤਰੀ ਅਸਤੀਫਾ ਦੇਣ ਔਰ ਦੇਸ਼ ਦੇ ਪ੍ਰਧਾਨ ਮੰਤਰੀ ਇਸ ਐਕਟ ਦੇ ਉੱਪਰ ਜਿਹੜਾ ਉਹ ਮਾਫੀ ਮੰਗਣ।
ਅੱਜ ਆਮ ਆਦਮੀ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਜੋ ਅਮਿਤ ਸ਼ਾਹ ਜੀ ਨੇ ਸੰਸਦ ਦੇ ਵਿੱਚ ਜੋ ਬਿਆਨ ਦਿੱਤਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ, ਔਰ ਉਹਦਾ ਵਿਰੋਧ ਕਰਦੀ ਆ ਔਰ ਮੰਗ ਕਰਦੇ ਆ ਪੂਰੀ ਆਮ ਆਦਮੀ ਪਾਰਟੀ, ਸਾਡੀ ਪੂਰੀ ਲੀਡਰਸ਼ਿਪ, ਕਿ ਅਮਿਤ ਸ਼ਾਹ ਜੀ ਜਿਹੜਾ ਉਹਨਾਂ ਨੇ ਸੰਸਦ ਦੇ ਵਿੱਚ ਉਹਨਾਂ ਪ੍ਰਤੀ ਜੋ ਜੋ ਸ਼ਬਦ ਬੋਲੇ ਆ ਜਾਂ ਉਹਨਾਂ ਪ੍ਰਤੀ ਜੋ ਸੋਚ ਦਿਖਾਈ ਆ, ਉਹ ਆਪਣਾ ਅਸਤੀਫਾ ਦੇਣ ਔਰ ਪ੍ਰਧਾਨ ਮੰਤਰੀ ਜਿਹੜੇ ਆ ਸਾਡੇ ਨਰਿੰਦਰ ਮੋਦੀ ਜੀ, ਉਹ ਇਸ ਤੇ ਜਿਹੜਾ ਪੂਰੇ ਦੇਸ਼ ਕੋਲੋਂ ਮਾਫੀ ਮੰਗਣ, ਕਿਉਂਕਿ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਹੁਤ ਹੀ ਸਤਿਕਾਰਯੋਗ ਹੈ ਦੇਸ਼ ਲਈ। ਉਹ ਅੱਜ ਵੀ ਆ ਔਰ ਅੱਗੇ ਵੀ ਰਹਿਣਗੇ। ਔਰ ਉਹਨਾਂ ਦਾ ਦਿੱਤਾ ਹੋਇਆ ਜਿਹੜਾ ਸੰਵਿਧਾਨ ਆ, ਜਿਸ ਤਹਿਤ ਸਾਨੂੰ ਜਿਹੜੇ ਅਧਿਕਾਰ ਮਿਲੇ ਆ, ਵੋਟ ਦਾ ਅਧਿਕਾਰ ਮਿਲਿਆ ਜਾਂ ਆਮ ਲੋਕਾਂ ਨੂੰ ਜਿਹੜਾ ਉਹਨਾਂ ਦੇ ਜਿਹੜੇ ਮੌਲਿਕ ਅਧਿਕਾਰ ਮਿਲੇ ਆ, ਇਹ ਸਾਰੀ ਉਹਨਾਂ ਦੀ ਦੇਣ ਆ। ਜੇ ਅੱਜ ਸੰਸਦ ਵੀ ਚੱਲ ਰਹੀ ਆ ਤਾਂ ਉਹਨਾਂ ਦੇ ਜਿਹੜੇ ਬਣਾਏ ਹੋਏ ਸੰਵਿਧਾਨ ਤਹਿਤ ਚੱਲ ਰਹੀ ਆ। ਜੋ ਸੰਸਦ ਦੇ ਵਿੱਚ ਬਿਆਨ ਦਿੱਤਾ, ਅਸੀਂ ਉਹਦੀ ਪੁਰਜ਼ੋਰ ਜਿਹੜੀ ਆ ਸ਼ਬਦਾਂ ਨਾਲ ਨਿੰਦਾ ਕਰਦੇ।